ਅੱਗੇ ਤੁਹਾਨੂੰ ਦੱਸ ਚੁੱਕਿਆ। लिखा नानक का गुरु एक मुसलमान था, नानक मुगलों को भारत में लाया, नानक मर गया, अंगद आ गया, अर्जुन ने आत्महत्या करी थी, अर्जुन के मरने के बाद हरगोबिंद का दिमागी संतुलन खो गया था। ਆ ਤੁਸੀਂ ਵੇਖ ਲਿਆ, ਤੁਹਾਨੂੰ ਵਿਖਾਤਾ ਵੀ ਨਾ ਕਿਸੇ ਰਾਈਟਰ ਦਾ, ਨਾ ਕਿਸੇ ਅਨੁਵਾਦਕ ਦਾ ਤੇ ਕੋਈ ਨਾਂ ਨਹੀਂ ਹੈਗਾ। ਇਹ ਜੀ ਮਤਾ ਪਾ ਕੇ ਕਿਤਾਬਾਂ ਉੱਨੀ ਸੌ ਨੜਿਨਵੇਂ ਵਿੱਚ ਖਾਲਸੇ ਦੇ ਤਿੰਨ ਸੌ ਸਾਲਾ ਸਾਜਨਾ ਦਿਵਸ ਨੂੰ ਸਮਰਪਿਤ ਇਹ ਕਿਤਾਬ ਪਬਲਿਸ਼ ਹੋਈ ਹੈ। ਦੇਖੋ, ਇਹ ਮੇਰੇ ਕੋਲ ਇਸ ਤਰ੍ਹਾਂ ਆਈ ਆ ਕਿ ਇਹ ਕਿਤਾਬਾਂ ਪਬਲਿਸ਼ ਕਰਾ ਕੇ ਤੇ ਇਹਨਾਂ ਨੇ ਆਰਐਸਐਸ ਵਾਲਿਆਂ ਨੂੰ ਦੇ ਦਿੱਤੀਆਂ। ਸੋ ਇਹ ਸਿੱਖ ਧਰਮ ਨੂੰ ਨੇਸਤੋ ਨਾਬੂਦ ਕਰਨ ਵਾਸਤੇ ਇੱਕ ਵੱਡੀ ਵੱਡੀ ਸਾਜ਼ਿਸ਼ ਹੈ।
ਸੋ ਸਿੱਖ ਇਤਿਹਾਸ ਤੇ ਆਧਾਰਿਤ ਉੱਨੀ ਸੌ ਨੜਿਨਵੇਂ ਦੇ ਵਿੱਚ ਇੱਕ ਕਿਤਾਬ ਪਬਲਿਸ਼ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਕਈ ਜਿਹੜੇ ਅਜਿਹੇ ਸ਼ਬਦ ਲਿਖੇ ਜਾਂਦੇ ਨੇ ਜੋ ਕਿ ਗੁਰੂ ਸਾਹਿਬਾਨ ਦੇ ਬਾਰੇ ਜਿਹੜਾ ਕਿ ਗਲਤ ਟਿੱਪਣੀ ਕੀਤੀ ਜਾਂਦੀ ਹੈ ਤੇ ਇਸ ਨੂੰ ਲੈ ਕੇ ਬਲਦੇਵ ਸਿੰਘ ਸਿਰਸਾ ਦੇ ਵੱਲੋਂ ਲਗਾਤਾਰ ਜਿਹੜਾ ਕਿ ਵਿਰੋਧ ਕੀਤਾ ਜਾ ਰਿਹਾ ਤੇ ਆਪਣੀ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ। ਅੱਜ ਵੀ ਜਿਹੜਾ ਕਿ ਚੰਡੀਗੜ੍ਹ ਪ੍ਰੈਸ ਕਲੱਬ ਦੇ ਵਿੱਚ ਪ੍ਰੈਸ ਕਾਨਫਰੰਸ ਸੰਬੋਧਨ ਕੀਤਾ ਗਿਆ ਤੇ ਜੋ ਸ਼ਬਦਾਵਲੀ ਇਸ ਕਿਤਾਬ ਦੇ ਵਿੱਚ ਵਰਤੀ ਗਈ ਹੈ ਉਸ ਨੂੰ ਸੋਚੀ ਸਮਝੀ ਸਾਜ਼ਿਸ਼ ਕਰਾਰ ਦਿੱਤਾ ਗਿਆ। ਸੋ ਸਾਡੇ ਨਾਲ ਬਲਦੇਵ ਸਿਰਸਾ ਮੌਜੂਦ ਨੇ। ਬਲਦੇਵ ਸਾਹਿਬ, ਕੀ ਇਸ ਕਿਤਾਬ ਦੇ ਵਿੱਚ ਤੇ ਕਿਵੇਂ ਇਹ ਸੋਚੀ ਸਮਝੀ ਸਾਜ਼ਿਸ਼ ਹੋ ਸਕਦੀ?
ਦੇਖੋ, ਇਸ ਕਿਤਾਬ ਦਾ ਨਾਂ ਹੈ ਸਿੱਖ ਇਤਿਹਾਸ ਔਰ ਇਹ ਕਿਤਾਬ ਤੁਸੀਂ ਆ ਦੇਖ ਲਓ ਟਾਈਟਲ ਪੇਜ ਤੇ ਅੰਦਰੋਂ ਵੀ ਦੇਖ ਲਓ। ਇਹ ਕਿਤਾਬ ਜਿਹੜੀ ਹੈ ਸਿੱਖ ਇਤਿਹਾਸ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਲੋਗੋ ਹੈ ਤੇ ਪ੍ਰਕਾਸ਼ਕ ਹੈ ਸੈਕਟਰੀ ਧਰਮ ਪ੍ਰਚਾਰ ਕਮੇਟੀ ਔਰ ਇਹ ਦਾਨ ਪ੍ਰੈਸ ਅੰਮ੍ਰਿਤਸਰ ਦੀ ਹੈ ਜਿੱਥੋਂ ਇਹ ਕਿਤਾਬ ਜਿਹੜੀ ਆ ਇਹ ਪਬਲਿਸ਼ ਹੁੰਦੀ ਹੈ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਕਿਤਾਬ ਜਿਹੜੀ ਆ ਇਹ ਮਤਾ ਪਾ ਕੇ ਕਿਤਾਬ ਪਬਲਿਸ਼ ਕਰਾਉਂਦੀ ਆ। ਉੱਨੀ ਸੌ ਅਠਾਨਵੇਂ ਮਤਾ ਨੰਬਰ ਪੰਜ ਸੌ ਅਠਵੰਜਾ ਤੇ ਉੱਨੀ ਸੌ ਨੜਿਨਵੇਂ ਵਿੱਚ ਬੀਬੀ ਜਗੀਰ ਕੌਰ ਜਦੋਂ ਪ੍ਰਧਾਨ ਸੀ ਉਦੋਂ ਇਹ ਕਿਤਾਬ ਪਬਲਿਸ਼ ਹੁੰਦੀ ਆ। ਔਰ ਇਸ ਕਿਤਾਬ ਦੇ ਵਿੱਚ ਅੱਤ ਮਾੜੀ ਸ਼ਬਦਾਵਲੀ ਜਿਹੜੀ ਆ ਉਹ ਗੁਰੂ ਸਾਹਿਬਾਨ ਦੇ ਖਿਲਾਫ ਜਿਹੜੀ ਆ ਬਹੁਤ ਮਾੜੀ ਸ਼ਬਦਾਵਲੀ ਜਿਹੜੀ ਆ ਉਹ ਲਿਖੀ ਹੈ, ਜਿਹੜੀ ਕਿ ਮੈਂ ਪ੍ਰੈਸ ਮੀਟਿੰਗ ਦੇ ਵਿੱਚ ਅੱਗੇ ਤੁਹਾਨੂੰ ਦੱਸ ਚੁੱਕਿਆ।
ਸੋ ਕੀ ਉਸ ਸ਼ਬਦਾਵਲੀ ਦਾ ਸਾਡੇ ਦਰਸ਼ਕਾਂ ਨਾਲ ਜ਼ਿਕਰ ਕਰਨਾ ਚਾਹੋਗੇ, ਕਿਉਂਕਿ ਬਹੁਤ ਸਾਰੇ ਇੱਦਾਂ ਦੇ ਜਿਹੜੇ ਹੈਗੇ ਨੇ ਲੋਕ ਜਿਹੜੇ ਜਾਣਨਾ ਚਾਹੁੰਦੇ ਹੈਗੇ ਕਿ ਜਿਹੜੇ ਕਿ ਆਪਣੇ ਆਪ ਨੂੰ ਸਿੱਖ ਹਮਾਇਤੀ ਕਹਿੰਦੇ ਹੈਗੇ ਨੇ, ਪੰਥ ਦੇ ਹਮਾਇਤੀ ਕਹਿੰਦੇ ਨੇ, ਕਿ ਉਹਨਾਂ ਦੇ ਖਿਲਾਫ ਜਿਹੜੇ ਤੁਸੀਂ ਇਹ ਇਲਜ਼ਾਮ ਲਗਾਏ ਨੇ ਕਿਸ ਤੱਥਾਂ ਦੇ ਆਧਾਰ ਤੇ ਲਗਾਏ ਨੇ?
ਦੇਖੋ, ਮੈਂ ਇਲਜ਼ਾਮ ਨਹੀਂ ਲਾ ਰਿਹਾ, ਮੈਂ ਸੱਚ ਲੋਕਾਂ ਦੇ ਸਾਹਮਣੇ ਲਿਆ ਰਿਹਾ, ਤੁਹਾਡੇ ਮੀਡੀਆ ਦੇ ਰਾਹੀਂ ਸੱਚ ਰੱਖ ਰਿਹਾ। ਇਸ ਕਿਤਾਬ ਦੇ ਜਿਸ ਤਰ੍ਹਾਂ ਲਿਖਿਆ ਕਿ ਨਾਨਕਾ ਦਾ ਗੁਰੂ ਇੱਕ ਮੁਸਲਮਾਨ ਥਾ, ਵੈਸੇ ਮੇਰੇ ਵਾਸਤੇ ਬੜੀ ਸ਼ਰਮ ਵਾਲੀ ਗੱਲ ਹੈ, ਪਰ ਕਰਾਂ ਕਿ ਹੁਣ ਤੁਹਾਡੇ ਸਵਾਲ ਦਾ ਜਵਾਬ ਦੇਣਾ ਪਏਗਾ। ਲਿਖਿਆ ਨਾਨਕਾ ਗੁਰੂ ਇੱਕ ਮੁਸਲਮਾਨ ਥਾ, ਨਾਨਕ ਮੁਗਲੋਂ ਕੋ ਭਾਰਤ में लाया, नानक मर गया, अंगद आ गया, अर्जुन ने आत्महत्या करी थी, अर्जुन के मरने के बाद हरगोबिंद का दिमागी संतुलन खो गया था। हरगोबिंद बहुत डरपोक आदमी था, सोते समय मौत के भय से साठ बंदूकधारी पहरे पर खड़े रखता था। आगे लिखा कि हर राय के दो बेटे थे, जब हर राय मरा उस वक्त बड़े बेटे राम राय की उम्र पंद्रह वर्ष और छोटे हर कृष्ण की उम्र छः वर्ष की थी, लेकिन बड़े बेटे को गद्दी नहीं दी गई क्योंकि वो नौकरानी के पेटों था।
ਅੱਗੇ ਲਿਖਿਆ, तेग बहादुर हांसी के पास जंगलों में लुक छुप के रहता था, जब सरकार को पता चला पकड़ के ले गए और कत्ल कर दिया। ਅੱਗੇ ਲਿਖਿਆ ਕਿ ਗੋਬਿੰਦ ਨੇ ਪੁੱਤਰੋਂ ਕੇ ਵਿਯੋਗ ਮੇਂ ਆਤਮ ਹੱਤਿਆ ਕਰੀ ਥੀ। ਏਡੀ ਮਾੜੀ ਸ਼ਬਦਾਵਲੀ ਇਸ ਕਿਤਾਬ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਿਖ ਕੇ ਤੇ ਇਹ ਕਿਤਾਬ ਪਬਲਿਸ਼ ਕਰਦੀ ਹੈ।
ਸੋ ਕਿਸ ਦੇ ਵੱਲੋਂ ਇਹ ਸ਼- ਕਿਤਾਬ ਲਿਖੀ ਗਈ ਹੈ? ਉਸ ਰਾਈਟਰ ਦਾ ਵੀ ਜ਼ਿਕਰ ਨਹੀਂ ਕੀਤਾ ਗਿਆ ਇਸ ਕਿਤਾਬ ਦੇ ਵਿੱਚ।
ਆ ਤੁਸੀਂ ਵੇਖ ਲਿਆ, ਤੁਹਾਨੂੰ ਵਿਖਾਤਾ ਵੀ ਨਾ ਕਿਸੇ ਰਾਈਟਰ ਦਾ, ਨਾ ਕਿਸੇ ਅਨੁਵਾਦਕ ਦਾ ਤੇ ਕੋਈ ਨਾਂ ਨਹੀਂ ਹੈਗਾ।
ਹੂੰ ਹੂੰ
ਔਰ ਇਹ ਵੀ ਨਹੀਂ ਹੈਗਾ ਕਿ ਇਹ ਪਹਿਲੀ ਐਡੀਸ਼ਨ ਵਾਲਾ ਹੈ, ਦੂਜੀ ਐਡੀਸ਼ਨ ਵਾਲਾ ਹੈ, ਤੀਜੀ ਐਡੀਸ਼ਨ ਵਾਲਾ, ਇਹ ਵੀ ਕੁਝ ਨਹੀਂ ਹੈਗਾ। ਇਹ ਬੜੇ ਭੇਦ ਰੱਖੇ ਗਏ ਨੇ। ਇਹ ਇੱਕ ਸਾਜ਼ਿਸ਼ ਸੀ, ਜਿਸ ਸਾਜ਼ਿਸ਼ ਦੇ ਤਹਿਤ ਇਹ ਸਾਰਾ ਕੰਮ ਕੀਤਾ ਗਿਆ।
ਸੋ ਕਿੰਨੀਆਂ ਕਾਪੀਆਂ ਇਸ ਕਿਤਾਬ ਦੀਆਂ ਛਾਪੀਆਂ ਗਈਆਂ ਸਨ ਉਸ ਸਮੇਂ?
ਇਹ ਜੀ ਮਤਾ ਪਾ ਕੇ ਕਿਤਾਬਾਂ ਉੱਨੀ ਸੌ ਨੜਿਨਵੇਂ ਚ ਖਾਲਸੇ ਦੇ ਤਿੰਨ ਸੌ ਸਾਲਾ ਸਾਜਨਾ ਦਿਵਸ ਨੂੰ ਸਮਰਪਿਤ ਇਹ ਕਿਤਾਬ ਪਬਲਿਸ਼ ਹੋਈ ਹੈ ਔਰ ਇਹ ਮਤਾ ਪਿਆ ਹੈ ਤਿੰਨ ਸੌ ਕਿਤਾਬਾਂ ਦਾ, ਛਪੀਆਂ ਅੱਠ ਨੇ, ਮਤਲਬ ਤਿੰਨ ਸੌ ਵੱਖ-ਵੱਖ ਰਾਈਟਰਾਂ ਦੀ ਗੱਲ ਸਮਝਿਓ, ਤਿੰਨ ਸੌ ਸਾਲਾ ਸਾਜਨਾ ਦਿਵਸ ਨੂੰ ਸਮਰਪਿਤ ਤਿੰਨ ਸੌ ਵੱਖ-ਵੱਖ ਰਾਈਟਰਾਂ ਦੀਆਂ ਤੇ ਕਿਤਾਬਾਂ ਛਪਾਉਣ ਵਾਸਤੇ ਮਤਾ ਪਿਆ ਤੇ ਹਰ ਕਿਤਾਬ ਦੀਆਂ ਤਿੰਨ ਸੌ ਕਾਪੀਆਂ, ਮਤਲਬ ਤਿੰਨ ਸੌ ਰਾਈਟਰ ਤੇ ਹਰ ਰਾਈਟਰ ਦੀਆਂ ਤਿੰਨ ਸੌ ਕਾਪੀਆਂ ਦਾ ਮਤਾ ਸੀ, ਲੇਕਿਨ ਛਪੀਆਂ ਸਿਰਫ ਅੱਠ, ਮਤਾ ਤਿੰਨ ਸੌ ਦਾ, ਛਪੀਆਂ ਅੱਠ, ਜਿਨ੍ਹਾਂ ਅੱਠਾਂ 'ਚ ਇੱਕ ਇਹ ਤੇ ਸੱਤ ਹੋਰ ਨੇ।
ਹੂੰ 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 ਹੂੰ
ਸੋ ਇਹ ਕਿਤਾਬਾਂ ਬੜੀ ਸਾਜ਼ਿਸ਼ ਦੇ ਤਹਿਤ ਜਿਹੜੀਆਂ ਨੇ।
ਸੋ ਤੁਹਾਡੇ ਤੱਕ ਇਹ ਕਿਤਾਬ ਪਹੁੰਚਣ ਦਾ ਜ਼ਰੀਆ ਕਿਵੇਂ ਬਣਿਆ ਤੇ ਤੁਸੀਂ ਕਾਫੀ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਹੋ ਤੇ ਹੁਣ ਤੱਕ ਸੱਚ ਸਾਹਮਣੇ ਆਇਆ ਕਿ ਕੌਣ ਇਸ ਸਾਜ਼ਿਸ਼ ਦੇ ਪਿੱਛੇ ਹੈਗਾ?
ਦੇਖੋ, ਇਹ ਮੇਰੇ ਕੋਲ ਇਸ ਤਰ੍ਹਾਂ ਆਈ ਆ ਕਿ ਇਹ ਕਿਤਾਬਾਂ ਪਬਲਿਸ਼ ਕਰਾ ਕੇ ਤੇ ਇਹਨਾਂ ਨੇ ਆਰ ਐਸ ਐਸ ਵਾਲਿਆਂ ਨੂੰ ਦੇ ਦਿੱਤੀਆਂ। ਆਰ ਐਸ ਐਸ ਵਾਲੇ ਜਿਹੜੇ ਸੀ ਉਹ ਤਿਆਰੀ ਕਰ ਰਹੇ ਸੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਕਿਸ ਤਰ੍ਹਾਂ ਇਹਨਾਂ ਨੂੰ ਅਸੀਂ ਸਿੱਖ ਜਿਹੜੇ ਪ੍ਰਚਾਰਕ ਨੇ ਉਹਨਾਂ ਨੂੰ ਕਿਵੇਂ ਘੇਰਨਾ।
ਹੂੰ
ਉਹ ਸਿੱਖਾਂ ਨੂੰ ਘੇਰਨ ਵਾਸਤੇ ਆਰ ਐਸ ਐਸ ਨੂੰ ਵਿਚਾਰ ਦਿੱਤੀ ਹੈ। ਤੇ ਇੱਕ ਆਰ ਐਸ ਐਸ ਦਾ ਵਰਕਰ ਸੀ ਜਿਹਦੇ ਕੋਲ ਇਹ ਕਿਤਾਬ ਗਈ ਸੀ, ਉਹ ਉੱਥੇ ਨਾਗਪੁਰ ਦੇ ਵਿੱਚ ਸੀ ਦੋਵੇਂ ਰਹਿੰਦੇ, ਤੇ ਉਹਨਾਂ ਨੇ ਉਹ ਸਿੱਖ ਨੂੰ ਰਾਹੇ ਬਗਾਹੇ ਅੜਦਿਆਂ ਰਹਿਣਾ।
ਹੂੰ
ਇੱਕ ਦਿਨ ਉਹ ਸਿੱਖ ਦੇ ਨਾਲ ਜ਼ਿਆਦਾ ਮਤਲਬ ਕਿ ਜਿਹੜਾ ਸੀ ਉਹ ਟਕਰਾਓ ਹੋ ਗਿਆ ਤੇ ਉਹ ਸਿੱਖ ਕਹਿਣ ਲੱਗਾ ਵੀ ਤੂੰ ਇਹ ਕਿਤਾਬ ਇਸ ਤਰ੍ਹਾਂ ਕਿਉਂ ਬੋਲ ਰਿਹਾ, ਜੋ ਕਿਤਾਬਾਂ ਗੁਰੂਆਂ ਦੇ ਖਿਲਾਫ ਇਸ ਤਰ੍ਹਾਂ ਕਿਉਂ ਬੋਲ ਰਿਹਾ?
ਟਕਰਾਓ।
ਉਹ ਕਹਿੰਦਾ ਸਰਦਾਰ ਮੈਂ ਤੇਰਾ ਸਿਰ ਲਾਹ ਦੂੰਗਾ ਜਿਵੇਂ ਤੂੰ ਬੋਲ ਰਿਹਾ। ਉਹ ਕਹਿੰਦਾ ਸਰਦਾਰ ਜੀ ਮੇਰਾ ਸਿਰ ਤੋਂ ਬਾਅਦ ਮੈਂ ਕੱਟਣਾ, ਇਹ ਪਹਿਲੇ ਬਤਾਓ ਕਿ ਆਪਕੀ ਕੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ?
ਹੂੰ
ਕਹਿੰਦਾ ਹੈ।
ਹੂੰ
ਉਸਕੀ ਨਿਯੁਕਤੀ ਕੌਣ ਕਰਦਾ, ਚੋਣ ਕੌਣ ਕਰਦਾ? ਉਹਨੇ ਕਿਹਾ ਅਸੀਂ ਕਰਦੇ ਹਾਂ। ਉਹ ਕਿਆ ਕੰਮ ਕਰਾਤੇ? ਉਹਨੇ ਕਿਹਾ ਗੁਰਦੁਆਰਿਆਂ ਦੀ ਸੇਵਾ ਸੰਭਾਲ, ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕਰਦੇ ਆ। ਉਹ ਕੁਛ ਲਿਖਾਤੇ? ਉਹਨੇ ਕਿਹਾ ਬੜੇ ਬੜੇ ਗ੍ਰੰਥ ਲਿਖਾਉਂਦੀ ਹੈ, ਜੇਕਰ ਮੈਂ ਲੈ ਜਾਊਂ ਕੋਈ ਕਿਤਾਬ ਤਿਆਰ ਕਰਕੇ ਤੇ ਉਹ ਛਾਪ ਦੇਣਗੇ?
ਹੂੰ
ਇਸ ਤਰ੍ਹਾਂ ਨਹੀਂ, ਉਹਨਾਂ ਕੋਲ ਵਿਦਵਾਨ ਨੇ, ਸਕਾਲਰ ਨੇ, ਪੜ੍ਹਨਗੇ ਫਿਰ ਕਰਨਗੇ।
ਹੂੰ ਹੂੰ
ਇਹ ਉਹਨਾਂ ਵੀ ਇਸਕਾ ਮਤਲਬ ਉਹ ਜੋ ਵੀ ਕਰਤੇ ਠੀਕ ਕਹਿੰਦੇ। ਕਹਿੰਦਾ ਹਾਂ। ਉਹ ਕੱਢ ਕੇ ਬੁੱਕਲ ਚੋਂ ਕਿਤਾਬ ਤੇ ਉਹ ਸਿੱਖ ਨੂੰ ਫੜਾਤੀ। ਇਹ ਉਹੀ ਕਿਤਾਬ ਹੈ ਜਿਹੜੀ ਆਰ ਐਸ ਐਸ ਵਾਲੇ ਨੇ ਸਿੱਖ ਨੂੰ ਫੜਾਈ ਸੀ। ਉਹ ਸਿੱਖ ਕਿਤਾਬ ਪੜ੍ਹਦਾ, ਲਿਆ ਕੇ ਘਰ ਪੜ੍ਹਦਾ, ਫਿਰ ਉਹ ਮੇਰੇ ਕੋਲ ਕਿਸੇ ਤਰੀਕੇ ਨਾਲ ਪਹੁੰਚ ਕਰਦਾ, ਪਹੁੰਚ ਕਰਕੇ ਮੈਨੂੰ ਉਹ ਮੇਰੇ ਕੋਲ ਕਿਤਾਬ ਭੇਜਦਾ ਤੇ ਫਿਰ ਮੈਂ ਜਿਹੜਾ ਸ਼੍ਰੋਮਣੀ ਕਮੇਟੀ ਦੇ ਖਿਲਾਫ ਜਿਹੜਾ ਉਹ ਕੇਸ ਕਰਦਾ।
ਹੂੰ ਹੂੰ ਹੂੰ
ਇਸ ਤਰ੍ਹਾਂ ਮੇਰੇ ਕੋਲ ਇਹ ਕਿਤਾਬ ਆਈ।
ਤੇ ਹੁਣ ਤੁਸੀਂ ਇਸ ਕਿਤਾਬ ਦੇ ਮੁੱਦੇ ਦੇ ਉੱਪਰ ਜਿਹੜੇ ਮੌਜੂਦਾ ਪ੍ਰਧਾਨ ਹੈਗੇ ਹਰਜੀਤ ਸਿੰਘ ਧਾਮੀ, ਉਹਨਾਂ ਨਾਲ ਵੀ ਮਿਲ ਕੇ ਆਏ ਹੈਗੇ ਹੋ ਤੇ ਕੁਝ ਪਤਾ ਚੱਲ ਸਕਿਆ ਕਿ ਕਿਹਨੇ ਵੱਲੋਂ ਮਤਾ ਪਾਇਆ ਗਿਆ ਸੀ ਉਸ ਸਮੇਂ?
ਨਹੀਂ ਜੀ, ਇਹ ਨਹੀਂ ਕੁਛ ਵੀ ਨਹੀਂ ਦੱਸ ਰਹੇ ਵੀ ਉਹ ਮਤਾ ਜਿਹੜਾ ਵੀ ਅੰਦਰ ਖਾਤੇ ਕਹਿੰਦੇ ਪਏ। ਮਤਾ ਤੇ ਧਰਮ ਪ੍ਰਚਾਰ ਕਮੇਟੀ ਦਾ ਮਤਾ ਤੇ ਸ਼ਰੇਆਮ ਹੈ, ਮਤੇ ਦੇ ਵਿੱਚ ਤੇ ਸਾਰਿਆਂ ਦੇ ਨਾਂ ਨੇ, ਮਤੇ ਦਾ ਤੇ ਕੋਈ ਪਰਦਾ ਹੈ ਨਹੀਂ। ਲੇਕਿਨ ਇਹ ਗੁਪਤ ਤੌਰ ਦੇ ਉੱਤੇ ਰੱਖ ਕੇ ਮਤੇ ਤੇ, ਕਿਉਂਕਿ ਮਤੇ ਜਿਹੜੇ ਨੇ ਆਮ ਤੌਰ ਤੇ ਇਹ ਕੀ ਕਰਦੇ ਨੇ ਕੀ ਨਹੀਂ ਕਰਦੇ ਤੇ ਇਹਨਾਂ ਨੂੰ ਪਤਾ ਹੈ।
ਲੇਕਿਨ ਅਸੀਂ ਹੁਣ ਅੱਜ ਜਿਹੜਾ ਹੈ ਸਾਰੇ ਪ੍ਰਧਾਨਾਂ ਨੂੰ ਅੱਜ ਤੱਕ ਮਿਲੇ ਆ, ਸਾਰੇ ਜਥੇਦਾਰਾਂ ਨੂੰ ਮਿਲੇ ਆ। ਹੁਣ ਵੀ ਅਸੀਂ ਜਥੇਦਾਰਾਂ ਨੂੰ ਇੱਕ ਪੱਤਰ ਦਿੱਤਾ ਉਹ ਪੰਜ ਚਾਰ ਦਿਨ ਪਹਿਲਾਂ, ਜਿਹਦੇ ਵਿੱਚ ਮੇਰੇ ਨਾਲ ਕਾਫੀ ਧਾਰਮਿਕ ਜਥੇਬੰਦੀਆਂ ਵੀ ਨੇ, ਤੇ ਅਸੀਂ ਪੱਤਰ ਦੇ ਕੇ ਇੱਕ ਚੇਤਾਵਨੀ ਪੱਤਰ ਦਿੱਤਾ ਜਥੇਦਾਰ ਨੂੰ ਵੀ ਜਥੇਦਾਰ ਸਾਹਿਬ, ਹੁਣ ਜਿਸ ਤਰ੍ਹਾਂ ਇਹਨਾਂ ਦਾ ਵਿਵਾਦ ਚੱਲ ਰਿਹਾ, ਇਹ ਆਪਣੇ ਆਪ ਨੂੰ ਇੱਕ ਦੂਸਰੇ ਦੇ ਜਿਹੜਾ ਉਹ ਇਲਜ਼ਾਮ ਲਾ ਰਹੇ ਨੇ, ਲੇਕਿਨ ਆਪਣੇ ਆਪ ਨੂੰ ਦੁੱਧ ਧੋਤਾ ਦੱਸ ਰਹੇ ਨੇ, ਪਰ ਜੇ ਉਹਨਾਂ ਗੁਨਾਹਾਂ ਦੇ ਵਿੱਚੋਂ ਤੁਸੀਂ ਮਾਫ ਕਰਨ ਦੀ ਕੋਸ਼ਿਸ਼ ਕੀਤੀ ਤੇ ਆਹ ਜਿਹੜੇ ਗੁਨਾਹ ਨੇ ਨਾ, ਇਹ ਮਾਫ ਕਰਨ ਯੋਗ ਨਹੀਂ ਹੈਗੇ, ਤੇ ਉਹ ਵੀ ਗੁਨਾਹ ਮਾਫ ਕਰਨ ਯੋਗ ਨਹੀਂ ਹੈਗੇ, ਬਹੁਤ ਵੱਡੇ ਗੁਨਾਹ ਨੇ, ਪਰ ਆਹ ਤਾਂ ਸਭ ਤੋਂ ਵੱਡੇ ਨੇ। ਤੇ ਜੇ ਤੁਸੀਂ ਉਹਨਾਂ ਨੂੰ ਮਤਲਬ ਕਿ ਮਾਫ ਕਰਨ ਦੀ ਕੋਸ਼ਿਸ਼ ਕੀਤੀ ਨਾ, ਤੇ ਫਿਰ ਕੌਮ ਜਿਹੜੀ ਆ ਉਹ ਤੁਹਾਡੇ ਤੋਂ ਪੁੱਛੂਗੀ ਵੀ ਤੁਸੀਂ ਇਹਨਾਂ ਨੂੰ ਮਾਫ ਕੀਤਾ ਤੇ ਕਿਵੇਂ ਕੀਤਾ ਤੇ ਇਹਨਾਂ ਕਿਤਾਬਾਂ ਦਾ ਕੀ ਕੀਤਾ ਜੇ। ਸੋ ਇਸ ਕਰਕੇ ਅਸੀਂ ਉਹਨਾਂ ਨੂੰ ਇੱਕ ਚੇਤਾਵਨੀ ਪੱਤਰ ਦੇ ਕੇ ਆਏ।
ਸੋ ਬੇਸ਼ੱਕ ਇਹ ਜਿਹੜੀਆਂ ਹੁਣ ਤੁਹਾਡੇ ਵਿਰੋਧ ਤੋਂ ਬਾਅਦ ਕਿਤਾਬ ਜਿਹੜੀ ਵਾਪਸ ਲੈ ਲਈ ਗਈ ਹੈ, ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕਿ ਜਿਹੜੀਆਂ ਹਲੇ ਵੀ ਪਬਲਿਕ ਦੇ ਵਿੱਚ ਕਿਤਾਬਾਂ ਹੈਗੀਆਂ, ਇਹਨਾਂ ਨੂੰ ਆਧਾਰ ਬਣਾਇਆ ਜਾ ਸਕਦਾ ਸਿੱਖ ਦੇ ਧਰਮ ਨੂੰ ਲੈ ਕੇ।
ਹੋ ਨਹੀਂ ਸਕਦਾ ਹੈਗਾ। ਸ਼੍ਰੋਮਣੀ ਕਮੇਟੀ ਕੋਲ ਤਾਂ ਸਿਰਫ ਪੰਜ ਕਿਤਾਬਾਂ ਨੇ, ਬਾਕੀ ਤੇ ਸਾਰੀਆਂ ਕਿਤਾਬਾਂ ਬਾਹਰ ਨੇ। ਹੁਣ ਤਿੰਨ ਸੌ ਦੇ ਕਰੀਬ ਕਿਤਾਬਾਂ ਜਿਹੜੀਆਂ ਛਪੀਆਂ ਨੇ, ਉਹ 'ਚੋਂ ਪੰਜ ਸ਼੍ਰੋਮਣੀ ਕਮੇਟੀ ਕੋਲ ਨੇ, ਇੱਕ ਆ ਮੇਰੇ ਕੋਲ, ਬਾਕੀ ਤਾਂ ਸਾਰੀਆਂ ਕਿਤਾਬਾਂ ਨਾਗਪੁਰ ਪਈਆਂ ਨੇ। ਤੇ ਉਹਨਾਂ ਦੀ ਜਿਹੜੀ ਤਿਆਰੀ ਆਉਣ ਵਾਲੇ ਸਮੇਂ 'ਚ ਪੰਜਾਹ ਸਾਲਾਂ ਨੂੰ ਜਾਂ ਸੌ ਸਾਲ ਨੂੰ ਉਹ ਪੁੱਛਣਗੇ ਵੀ ਆਹ ਸ਼੍ਰੋਮਣੀ ਕਮੇਟੀ ਦਾ, ਤੇ ਕੌਣ ਨਹੀਂ ਮੰਨੇਗਾ? ਉਹ ਕਹਿਣਗੇ ਵੀ ਸ਼੍ਰੋਮਣੀ ਕਮੇਟੀ ਨੇ ਜੋ ਲਿਖਿਆ ਇਹਦਾ ਮਤਲਬ ਠੀਕ ਹੈ। ਸੋ ਇਹ ਸਿੱਖ ਧਰਮ ਨੂੰ ਨੇਸਤੋ ਨਾਬੂਦ ਕਰਨ ਵਾਸਤੇ ਇੱਕ ਵੱਡੀ ਵੱਡੀ ਸਾਜ਼ਿਸ਼ ਹੈ।
ਜੀ, ਸੋ ਕੀ ਤੁਸੀਂ ਕਾਰਵਾਈ ਚਾਹੁੰਦੇ ਹੋ ਕਿ ਕਿਹੜੇ ਕਿਹੜੇ ਹੈਗੇ ਨੇ, ਕਿੰਨੇ ਕੀ ਕੀ ਕਾਰਵਾਈ ਹੋਣੀ ਚਾਹੀਦੀ ਹੈ?
ਅਸੀਂ ਤੇ ਇਹ ਚਾਹੁੰਦੇ ਹਾਂ ਕਿ ਇਹਦੇ ਤੇ ਸਾਰਾ ਕੁਝ ਸਾਹਮਣੇ ਆਉਣਾ ਚਾਹੀਦਾ। ਸ਼੍ਰੋਮਣੀ ਕਮੇਟੀ ਚੋਂ ਕਿਹੜੀ ਕਾਲੇ ਮੂੰਹ ਵਾਲੀ ਭੇਡ ਹੈ ਜਿਹੜੇ ਇਹ ਮਤਾ ਪਵਾਇਆ, ਉਹ ਸਾਰੇ ਸਾਹਮਣੇ ਹੋਣ, ਸਾਰੇ ਦੋਸ਼ੀਆਂ ਨੂੰ ਸਜ਼ਾਵਾਂ ਦਿੱਤੀਆਂ ਜਾਣ, ਤੇ ਜਿਹੜੀਆਂ ਵੀ ਇਹ ਕਿਤਾਬਾਂ ਬਾਹਰ ਪਈਆਂ ਨੇ, ਉਹ ਕਿਤਾਬਾਂ ਜਿੱਥੇ ਵੀ ਹੈਗੀਆਂ ਨੇ, ਉਹ ਕਿਤਾਬਾਂ ਲਿਆ ਕੇ ਤੇ ਉਹਨਾਂ ਨੂੰ ਸਾੜੀਆਂ ਜਾਵੇ। ਇਹ
ਸੋ ਸ਼ੁਕਰੀਆ ਗੱਲਬਾਤ ਕਰਨੀ। ਬਾਕੀ ਜਿਸ ਤਰ੍ਹਾਂ ਦੇ ਨਾਲ ਸਿੱਖ ਇਤਿਹਾਸ ਦੇ ਆਧਾਰ ਤੇ ਜਿਹੜੀ ਕਿਤਾਬ ਹੈਗੀ ਹੈ, ਇਹ ਉੱਨੀ ਸੌ ਨੜਿਨਵੇਂ ਦੇ ਵਿੱਚ ਛਾਪੀ ਗਈ ਸੀ ਐਸਜੀਪੀਸੀ ਦੇ ਵੱਲੋਂ, ਜਦੋਂ ਕਿ ਬੀਬੀ ਜਗੀਰ ਕੌਰ ਪ੍ਰਧਾਨ ਹੁੰਦੇ ਸਨ, ਤੇ ਜੋ ਸ਼ਬਦਾਵਲੀ ਵਰਤੀ ਗਈ ਹੈ ਉਹ ਸਿੱਖ ਇਤਿਹਾਸ ਤੇ ਜਿਹੜੇ ਮਾਨਮੱਤੇ ਇਤਿਹਾਸ ਨੂੰ ਉਹ ਢਾਹ ਲਗਾਉਂਦੀ ਹੈ। ਤੇ ਬਲਦੇਵ ਸਿਰਸਾ ਦਾ ਕਹਿਣਾ ਕਿ ਉਦੋਂ ਤੱਕ ਇਹ ਲੜਦੇ ਰਹਿਣ ਜਦੋਂ ਤੱਕ ਜਿਹੜਾ ਕਿ ਇਨਸਾਫ ਨਹੀਂ ਮਿਲਦਾ। ਸੋ ਵਧੇਰੇ ਅਪਡੇਟ ਲਈ ਜੁੜੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਨਲ ਪਰਵਿੰਦਰ, ਚੰਡੀਗੜ੍ਹ।
ਔਰ ਇਸ ਕਿਤਾਬ ਦੇ ਵਿੱਚ ਅੱਤ ਮਾੜੀ ਸ਼ਬਦਾਵਲੀ ਜਿਹੜੀ ਆ ਉਹ ਗੁਰੂ ਸਾਹਿਬਾਨ ਦੇ ਖਿਲਾਫ ਜਿਹੜੀ ਆ ਬਹੁਤ ਮਾੜੀ ਸ਼ਬਦਾਵਲੀ ਜਿਹੜੀ ਆ ਉਹ ਲਿਖੀ ਹੈ, ਜਿਹੜੀ ਕਿ ਮੈਂ ਪ੍ਰੈਸ ਮੀਟਿੰਗ ਦੇ ਵਿੱਚ ਅੱਗੇ ਤੁਹਾਨੂੰ ਦੱਸ ਚੁੱਕਿਆ।